ਸਰਕਾਰ ਨੇ ਮੁੜ ਦੁਬਾਰਾ ਕਿਸਾਨਾਂ ਨਾਲ ਗੱਲ ਕਰਨ ਦੀ ਵੀ ਲੋੜ ਨਹੀਂ ਸਮਝੀ। ਇਹੀ ਰਸਤਾ ਬਾਕੀ ਬਚਦਾ ਹੈ, ਸੜਕਾਂ ਤੇ ਜਾਣਾ, ਸੜਕਾਂ ਬਲੌਕ ਕਰਨੀਆਂ, ਪਬਲਿਕ ਨੂੰ ਦੁਖੀ ਕਰਨਾ, ਕਿਸੇ ਤਰ੍ਹਾਂ ਦਾ ਹੋਰ ਕਰਨਾ, ਪਬਲਿਕ ਦਾ ਭੇੜ ਕਰਾਉਣਾ, ਉਹਦੇ ਨਾਲੋਂ ਬਿਹਤਰ ਹੁੰਦਾ ਲੋਕਾਂ ਦੇ ਮਰਨ ਤੋਂ ਪਹਿਲਾਂ ਸਾਡਾ ਲੀਡਰ ਮਰੇ। ਇੱਕ ਕਮਿਸ਼ਨ ਦੀ ਰਿਪੋਰਟ ਤਾਂ ਲਾਗੂ ਨਹੀਂ ਹੋਈ, ਜਿਹੜੀ ਕਿ ਲਾਗੂ ਹੋਣੀ ਲਾਜ਼ਮੀ ਸੀ। ਉਹ ਵੀ ਇਹੀ ਕਾਰਨ ਹੈ ਕਿ ਸਾਡਾ ਕਿਸਾਨ ਅੱਜ ਅਨਐਜੂਕੇਟ ਹੈ। ਸਾਡੇ ਤੇ ਗੋਲੀਆਂ ਚਲਾਈਆਂ, ਸਾਨੂੰ ਬੈਰੀਕੇਡ ਪੱਥਰ ਦੇ ਕਰਕੇ ਰੋਕਿਆ, ਸਾਡਾ ਨੌਜਵਾਨ ਸ਼ਹੀਦ ਕਰਤਾ। ਅਸੀਂ ਲੋਕਾਂ ਨੇ ਜਿੱਥੋਂ ਜਿੱਥੋਂ ਤੱਕ ਉਹ ਆਵਾਜ਼ ਗਈ, ਉੱਥੋਂ ਤੱਕ ਲੋਕਾਂ ਨੇ ਉਹਦਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਿਆ।
ਛੱਬੀ ਨਵੰਬਰ ਨੂੰ ਇਤਿਹਾਸਕ ਕਿਸਾਨੀ ਅੰਦੋਲਨ ਦੀ ਚੌਥੀ ਵਰ੍ਹੇਗੰਢ ਹੈ। ਇਸ ਮੌਕੇ ਐਸਕੇਐਮ ਨਾਨ ਪੋਲੀਟੀਕਲ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਵੱਲੋਂ ਵੱਡਾ ਐਲਾਨ ਕੀਤਾ ਗਿਆ, ਖਨੌਰੀ ਬਾਰਡਰ ਤੇ ਆਪਣਾ ਮਰਨ ਵਰਤ ਸ਼ੁਰੂ ਕਰਨਗੇ ਔਰ ਕਿਹੜੀ ਸਥਿਤੀ ਦੇ ਵਿੱਚ ਉਹਨਾਂ ਨੂੰ ਮਰਨ ਵਰਤ ਤੱਕ ਜਾਣਾ ਪਿਆ, ਸਾਡੇ ਨਾਲ ਨੇ ਡੱਲੇਵਾਲ ਸਾਹਿਬ, ਖੁਦ ਗੱਲਬਾਤ ਕਰਾਂਗੇ। ਡੱਲੇਵਾਲ ਸਾਹਿਬ, ਚੌਥੀ ਵਰ੍ਹੇਗੰਢ ਹੈ ਜੀ ਇਤਿਹਾਸਕ ਅੰਦੋਲਨ ਦੀ, ਤੁਸੀਂ ਬਹੁਤ ਵੱਡਾ ਫੈਸਲਾ ਲੈ ਰਹੇ ਹੋ।
ਦੇਖੋ, ਗੱਲ ਇਹ ਹੈ, ਅੰਦੋਲਨ ਸ਼ੁਰੂ ਕੀਤਾ ਸੀ ਉਸ ਦਿਨ ਵੀ ਔਰ ਇਸ ਦਿਨ ਵੀ ਅਸੀਂ ਅੰਦੋਲਨ ਨੂੰ ਹੋਰ ਮਤਲਬ ਤੇਜ਼ ਕਰਨਾ ਪੈ ਰਿਹਾ ਸਾਨੂੰ, ਕਿਉਂਕਿ ਆਪਾਂ ਦੇਖਿਆ ਹੈ ਅਠਾਰਾਂ ਫਰਵਰੀ ਤੋਂ ਲੈ ਕੇ ਸਰਕਾਰ ਨੇ ਮੁੜ ਦੁਬਾਰਾ ਕਿਸਾਨਾਂ ਨਾਲ ਗੱਲ ਕਰਨ ਦੀ ਵੀ ਲੋੜ ਨਹੀਂ ਸਮਝੀ। ਈਵਨ ਕਿ ਮੈਂ ਕਹੂੰਗਾ ਕਿ ਜਿਸ ਦਿਨ ਸ਼ੁਭਕਰਨ ਦੀ ਸ਼ਹਾਦਤ ਹੁੰਦੀ ਹੈ, ਉਸ ਦਿਨ ਤੋਂ ਬਾਅਦ ਤਾਂ ਸਰਕਾਰ ਦੇ ਅੰਦਰ ਜਿਹੜੇ ਜਿਹੜੇ ਸਾਡੇ ਮਿਨਿਸਟਰਸ ਬੈਠੇ ਨੇ, ਅਗਰ ਉਹਨਾਂ ਦੇ ਅੰਦਰ ਦਿਲ ਹੈ, ਉਹਨਾਂ ਦੇ ਅੰਦਰ ਆਤਮਾ ਹੈ, ਤਾਂ ਉਹਨਾਂ ਦੀ ਆਤਮਾ ਝੰਜੋੜੀ ਜਾਣੀ ਚਾਹੀਦੀ ਸੀ, ਦੁਬਾਰਾ ਗੱਲਬਾਤ ਉਸੇ ਨੂੰ ਲੈ ਕੇ ਹੋ ਜਾਣੀ ਚਾਹੀਦੀ ਸੀ। ਸੋ ਇਹ ਮਤਲਬ ਇਹਦੇ ਤੋਂ ਪਤਾ ਲੱਗਦਾ ਕਿ ਕਿੰਨੀ ਕਿਸੇ ਨੇ ਮਤਲਬ ਉਹਦੇ ਤੇ ਦੁੱਖ ਦਾ ਇਜ਼ਹਾਰ ਨਹੀਂ ਕੀਤਾ, ਦੁੱਖ ਨਹੀਂ ਮਤਲਬ ਸਾਂਝਾ ਕੀਤਾ ਲੋਕਾਂ ਦੇ ਨਾਲ ਕਿ ਵੀ ਇਹ ਨੌਜਵਾਨ ਦੀ ਮੌਤ ਦਾ। ਤੋ ਜਦੋਂ ਇਹੋ ਜਿਹੇ ਹਾਲਾਤ ਹੋਣ, ਸਰਕਾਰ ਗੱਲਬਾਤ ਕਰਨ ਦੀ ਲੋੜ ਨਾ ਸਮਝਦੀ ਹੋਵੇ ਔਰ ਅੰਦੋਲਨ ਨੂੰ ਪੀਸਫੁਲੀ ਰੱਖਣਾ ਹੋਵੇ, ਉਦੋਂ ਫਿਰ ਐਕਸਟਰੀਮ ਹੁੰਦਾ ਹੈ। ਇਹੀ ਰਸਤਾ ਬਾਕੀ ਬਚਦਾ ਹੈ, ਸੜਕਾਂ ਤੇ ਜਾਣਾ, ਸੜਕਾਂ ਬਲੌਕ ਕਰਨੀਆਂ, ਪਬਲਿਕ ਨੂੰ ਦੁਖੀ ਕਰਨਾ, ਕਿਸੇ ਤਰ੍ਹਾਂ ਦਾ ਹੋਰ ਕਰਨਾ, ਪਬਲਿਕ ਦਾ ਭੇੜ ਕਰਾਉਣਾ, ਉਹਦੇ ਨਾਲੋਂ ਬਿਹਤਰ ਹੁੰਦਾ ਲੋਕਾਂ ਦੇ ਮਰਨ ਤੋਂ ਪਹਿਲਾਂ ਸਾਡਾ ਲੀਡਰ ਮਰੇ। ਅਗਰ ਲੀਡਰ ਆਪਦੇ ਪ੍ਰਾਣ ਤਿਆਗਦਾ ਹੈ ਤਾਂ ਮਗਰਲੀ ਲੀਡਰਸ਼ਿਪ ਬਹੁਤ ਹੈਗੀ ਹੈ ਸਾਡੇ ਕੋਲੇ ਹਜੇ, ਉਹ ਕੁਰਬਾਨੀ ਦੇਣ ਔਰ ਉਸ ਤੋਂ ਬਾਅਦ ਫੇਰ ਮਤਲਬ ਵਕਤ ਦੇ ਮੁਤਾਬਕ ਗੱਲਾਂ ਹੁੰਦੀਆਂ ਹੁੰਦੀਆਂ। ਇਹ ਅਸੀਂ ਇਸ ਕਰਕੇ ਲਿਆ ਕਿ ਪੂਰੀ ਤਰ੍ਹਾਂ ਪੀਸਫੁਲੀ ਅੰਦੋਲਨ ਨੂੰ ਰੱਖਦੇ ਹੋਏ ਅੰਦੋਲਨ ਨੂੰ ਐਕਸਟਰੀਮ ਤੱਕ ਲਿਜਾਣ ਵਾਸਤੇ।
ਤੁਸੀਂ ਇੱਕ ਪ੍ਰੈਸ ਕਾਨਫਰੰਸ ਕਰ ਰਹੇ, ਤੁਸੀਂ ਆਖਿਆ ਸੀ ਕਿ ਮੇਰੀ ਸ਼ਹਾਦਤ ਤੋਂ ਜੇਕਰ ਹੁੰਦੀ ਆ ਮਰਨ ਵਰਤ ਦੌਰਾਨ, ਅਗਲੇ ਲੀਡਰਸ਼ਿਪ ਤਿਆਰ ਹੈ ਕਿ ਪਹਿਲਾਂ ਹੀ ਮਨ ਬਣਾ ਚੁੱਕੇ ਹੋ ਕਿ ਇਹ ਮਰਨ ਵਰਤ ਲੰਬਾ ਜਾ ਸਕਦਾ, ਮੰਗਾਂ ਮੰਨਣ ਲਈ ਲੰਬੀ ਲੜਾਈ ਲਈ ਪਹਿਲਾਂ ਹੀ ਤਿਆਰੀ ਹੈ?
ਰਮਨ ਜੀ, ਆਪਾਂ ਸਾਡੀ ਸਰਕਾਰ ਦੇ ਸੁਭਾਅ ਤੋਂ ਵਾਕਿਫ ਹੈ, ਆਪਾਂ ਦੇਖ ਲਿਆ, ਆਪਾਂ ਹੰਢਾਇਆ ਹੋਇਆ ਨਾ।
ਜੀ।
ਆਪਣਾ ਸਿੰਘੂ ਤੇ ਟਿੱਕਰੀ ਬਾਰਡਰ ਤੇ, ਗਾਜੀਪੁਰ ਬਾਰਡਰ ਤੇ ਆਪਾਂ ਲਗਾਤਾਰ ਤੇਰਾਂ ਮਹੀਨੇ ਪੂਰਾ ਦੇਸ਼ ਬੈਠਾ ਰਿਹਾ, ਦੇਸ਼ ਦੀ ਹਰ ਵਰਗ ਦੇ ਲੋਕ ਬੈਠੇ ਰਹੇ, ਲੇਕਿਨ ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਤੋ ਜੇ ਸਰਕਾਰ ਜਿੰਨੀ ਅੜੀਅਲ ਹੈ, ਜਿੰਨੀ ਜਿੱਦੀ ਹੈ, ਇੰਨੀ ਜਿੱਦੀ ਸਰਕਾਰ ਦੇ ਨਾਲ ਸਾਨੂੰ ਇੰਨਾ ਐਡੇ ਹਲਕੇ 'ਚ ਲੈ ਕੇ ਨਹੀਂ ਮਤਲਬ ਅੰਦੋਲਨ ਕੀਤਾ ਜਾ ਸਕਦਾ, ਲੜਨਾ ਚਾਹੀਦਾ। ਲੜਨਾ ਤਾਂ ਸਾਡੀ ਲੋੜ ਹੈ, ਕਿਉਂਕਿ ਸਾਡਾ ਭਵਿੱਖ ਹੈ, ਸਾਡੇ ਬੱਚਿਆਂ ਦੀ ਜ਼ਿੰਦਗੀ ਹੈ, ਸਾਡੀਆਂ ਸਾਡੀ ਆਉਣ ਵਾਲੀ ਰੋਜੀ ਰੋਟੀ ਹੈ ਗਰੀਬ ਤੇ ਮਜ਼ਦੂਰ ਦੀ, ਆਮ ਲੋਕਾਂ ਦੀ ਵੀ ਰੋਟੀ ਹੈ। ਮੈਂ ਤਾਂ ਇਹ ਵੀ ਕਹੂੰਗਾ, ਕਿਉਂਕਿ ਜਿੱਦੇ ਕਿਸਾਨ ਦੇ ਕੋਲੋਂ ਜ਼ਮੀਨ ਖੁੱਸ ਗਈ ਨਾ ਜੀ, ਤੁਸੀਂ ਦੇਖੋ ਕਦੇ ਬਾਜ਼ਾਰ ਦੇ ਵਿੱਚ ਜਦੋਂ ਆਹ ਮੱਕੀ ਦੀਆਂ ਛੱਲੀਆਂ ਆਉਣਗੀਆਂ, ਤੁਸੀਂ ਕਿਤੇ ਸੜਕ ਦੇ ਕਿਨਾਰੇ ਤੇ ਬੈਠੇ ਕਿਤੇ ਛੱਲੀਆਂ ਭੁੰਨਣ ਵਾਲੇ ਤੋਂ ਛੱਲੀ ਲਿਓ, ਦਸ ਜਾਂ ਬਾਰਾਂ ਰੁਪਏ ਦੀ ਛੱਲੀ ਦੇ ਦੂਗਾ। ਅਗਰ ਉਹੀ ਛੱਲੀ ਤੁਸੀਂ ਕਿਤੇ ਜਾ ਕੇ ਕਿਸੇ ਮਾਲ ਚੋਂ ਲੈ ਕੇ ਵੇਖਿਓ, ਕੋਸ਼ਿਸ਼ ਕਰਿਓ ਕਿਸੇ ਰਿਲਾਇੰਸ ਦੇ ਮਾਲ ਚੋਂ ਲੈ ਲਿਓ, ਮਿਲੂਗੀ ਉੱਥੇ ਵੀ, ਉੱਥੇ ਉਹੀ ਅੱਛੀ ਅੱਸੀ ਰੁਪਏ ਦੀ, ਨੱਬੇ ਰੁਪਏ ਦੀ ਮਿਲੂਗੀ। ਤੋ ਇਹ ਜੇਕਰ ਇਹ ਹੈ ਤਾਂ ਫਿਰ ਅੰਦਾਜ਼ਾ ਲਾਓ ਕਿ ਇੱਕ ਜੇਕਰ ਦਸ ਰੁਪਏ ਜਾਂ ਬਾਰਾਂ ਜਾਂ ਪੰਦਰਾਂ ਰੁਪਏ ਵਾਲੀ ਛੱਲੀ ਨੱਬੇ ਦੀ ਹੋ ਜਾਂਦੀ ਹੈ ਇੱਕ ਮਾਲ 'ਚ ਜਾ ਕੇ, ਤੇ ਜਦੋਂ ਉਹਨਾਂ ਦੇ ਹੱਥ 'ਚ ਖੇਤੀ ਆ ਗਈ ਤਾਂ ਸਾਡੇ ਆਟੇ ਦਾ ਕੀ ਹਾਲ ਹੋਏਗਾ, ਸਾਡੀਆਂ ਦਾਲਾਂ ਦਾ ਕੀ ਹਾਲ ਹੋਏਗਾ, ਮਨੁੱਖੀ ਜੀਵਨ ਲਈ ਜਿਹੜੀਆਂ ਚੀਜ਼ਾਂ ਦੀ ਲੋੜ ਹੈ, ਤੇਲ ਬੀਜ ਫਸਲਾਂ, ਉਹਨਾਂ ਦੇ ਤੇਲ ਦੀਆਂ ਕੀ ਕੀਮਤਾਂ ਹੋਣਗੀਆਂ। ਉਹ ਇਸ ਕਰਕੇ ਇਹ ਲੜਾਈ ਤਾਂ ਸਾਡੀ ਸਾਰਿਆਂ ਦੀ ਹੈ, ਸਾਰਿਆਂ ਨੂੰ ਇਹ ਤੋਂ ਮਤਲਬ ਸੁਚੇਤ ਹੋਣ ਦੀ ਲੋੜ ਹੈ, ਸਾਰਿਆਂ ਨੂੰ ਤਕੜੇ ਹੋ ਕੇ ਇਸ ਲੜਾਈ ਨੂੰ ਜਿੱਤਣਾ ਚਾਹੀਦਾ।
ਅਸੀਂ ਕਾਫੀ ਲੰਬਾ ਸਮਾਂ ਹੋ ਗਿਆ ਐਗਰੀਕਲਚਰ ਨੂੰ ਕਵਰ ਕਰਦੇ, ਤੁਹਾਡੀ ਕਿਸਾਨ ਯੂਨੀਅਨ ਵੀ ਕਵਰ ਕੀਤੀ, ਆਮ ਕਿਸਾਨਾਂ ਨੂੰ ਵੀ ਅਸੀਂ ਕਵਰ ਕੀਤਾ। ਮੋਟੀ ਗੱਲ ਜਿਹੜੀ ਲੋਕਾਂ ਦੇ ਵਿੱਚ ਸਾਹਮਣੇ ਆ ਰਹੀ ਹੈ, ਉਹ ਕਹਿੰਦੇ ਕਿ ਪੰਜਾਬ ਦੇ ਕਿਸਾਨ ਲੜਾਈ ਜ਼ਰੂਰ ਲੜ ਰਹੇ ਨੇ, ਪਰ ਉਹਨਾਂ ਨੇ ਕਦੇ ਡਿਮਾਂਡ ਨਹੀਂ ਕੀਤੀ ਕਿ ਐਗਰੀਕਲਚਰ ਬੇਸਡ ਪੰਜਾਬ ਨੂੰ ਇੰਡਸਟਰੀ ਮਿਲੇ। ਜੇਕਰ ਐਮ ਐਸ ਪੀ ਵਾਲੀ ਲੜਾਈ ਲੰਬੀ ਹੈ ਤਾਂ ਐਗਰੀਕਲਚਰ ਬੇਸਡ ਬੇਸਡ ਜਿਹੜੀ ਹੈਗੀ ਆ ਇੰਡਸਟਰੀ ਮੰਗ ਕੇ ਪੰਜਾਬ ਦੇ ਕਿਸਾਨਾਂ ਦਾ ਭਲਾ ਹੋ ਸਕਦਾ, ਪੰਜਾਬ ਦੇ ਕਿਸਾਨਾਂ ਨੂੰ ਇੱਕ ਫੂਡ ਪ੍ਰੋਸੈਸਿੰਗ ਦੇ ਵਿੱਚ ਲਿਆ ਕੇ, ਉਸ ਖੇਤਰ ਦੇ ਵਿੱਚ ਲਿਆ ਕੇ ਜ਼ਿਆਦਾ ਮੁਨਾਫਾ ਦਿੱਤਾ ਜਾ ਸਕਦਾ।
ਚਲੋ ਇਹ ਇੱਕ ਨਾ ਬਦਕਿਸਮਤੀ ਹੈ ਕਿ ਸਾਡੀ ਜਿਹੜੀ ਕਿਸਾਨ ਜਮਾਤ ਹੈ, ਇੱਕ ਤਾਂ ਸਰਕਾਰਾਂ ਦੇ ਪਾਲਿਸੀਆਂ ਰਹੀਆਂ ਕਿ ਇਹਨਾਂ ਦੇ ਵਿੱਚ ਐਜੂਕੇਸ਼ਨ ਨਹੀਂ ਜਾਣੀ ਚਾਹੀਦੀ। ਐਜੂਕੇਟ ਪਰਸਨ ਆ ਜਿਹੜਾ, ਉਹ ਹਰ ਸਵਾਲ ਦਾ ਜਵਾਬ ਦਿੰਦਾ ਹੈ, ਹਰ ਇੱਕ ਸਵਾਲ ਲੱਭਦਾ ਹੈ, ਉਹ ਸਟੱਡੀ ਕਰਦਾ ਹੈ। ਅਨਐਜੂਕੇਟ ਵਿਚਾਰਾ ਨਹੀਂ ਲੱਭਦਾ। ਇਹੀ ਕਾਰਨ ਹੈ, ਅਗਰ ਸਾਡੇ ਕਿਸਾਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਪੜ੍ਹ ਲਈ ਹੁੰਦੀ ਤਾਂ ਉਹਦੇ ਵਿੱਚ ਇਹ ਬਾਕਾਇਦਾ ਮੈਂਸ਼ਨ ਹੈ ਕਿ ਸਰਕਾਰਾਂ ਐਗਰੋ ਬੇਸਡ ਇੰਡਸਟਰੀ, ਔਰ ਉਹ ਵੀ ਪਿੰਡਾਂ 'ਚ ਲੈ ਕੇ ਆਉਣ, ਜਿਹਦੇ ਨਾਲ ਖੇਤੀ ਨੂੰ ਭਾਅ ਪੂਰਾ ਮਿਲੇ ਔਰ ਉੱਥੋਂ ਲੈ ਕੇ ਵਰਤਣ ਵਾਲੇ ਲੋਕਾਂ ਨੂੰ ਸਸਤੇ ਉਹ ਉਹ ਪ੍ਰੋਡਕਟ ਪ੍ਰੋਵਾਈਡ ਹੋਣ, ਤਾਂ ਖਪਤਕਾਰ ਦੀ ਵੀ ਲੁੱਟ ਘਟੇ ਤੇ ਪ੍ਰੋਡਿਊਸਰ ਦੀ ਵੀ ਲੁੱਟ ਘਟੇ।
ਉਹ ਉਹਨਾਂ ਨੇ ਮਤਲਬ ਉਹਦੇ ਚੋਂ ਮੈਂਸ਼ਨ ਕੀਤੇ। ਸੋ ਇਹ ਸਾਡੇ ਕਿਸਾਨਾਂ ਨੂੰ ਨਹੀਂ ਪਤਾ ਇਸ ਗੱਲ ਦਾ ਵਿਚਾਰਿਆਂ ਨੂੰ, ਉਹ ਵੀ ਅਨਐਜੂਕੇਟ ਹੋਣ ਦੇ ਕਾਰਨ ਹੈ, ਨਹੀਂ ਤਾਂ ਐਸੀ ਨਹੀਂ ਗੱਲ। ਉਹ ਉਹ ਹੈਗੀ ਹੈ ਇਹਦੇ 'ਚ ਸਾਡੀ ਗੱਲ ਕਿ ਐਗਰੋ ਬੇਸਡ ਇੰਡਸਟਰੀ ਪਿੰਡਾਂ 'ਚ ਲੱਗਣੀ ਚਾਹੀਦੀ ਹੈ। ਅਗਰ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੁੰਦੀ ਹੈ ਤਾਂ ਆਪਣੇ ਆਪ ਉਹ ਵਿੱਚ ਆਉਣੀ।
ਕੇਂਦਰ ਸਰਕਾਰ ਨਾਲ ਅਠਾਰਾਂ ਫਰਵਰੀ ਤੋਂ ਬਾਅਦ ਕੋਈ ਤਾਲਮੇਲ ਹੋਇਆ ਹੋਵੇ ਜੀ ਇਸ ਅੰਦੋਲਨ ਦੀ ਸਮਾਪਤੀ ਵੱਲ, ਐਮਐਸਪੀ ਦੀ ਅਗਲੀ ਰਣਨੀਤੀ ਵੱਲ, ਕੋਈ ਸਾਂਝੀ ਕਮੇਟੀ ਬਣਾਉਣ ਵੱਲ?
ਨਹੀਂ, ਦੇਖੋ, ਇਹਦੇ ਵੱਲ ਕੁਛ ਨਹੀਂ ਹੋਇਆਗਾ। ਇੱਕ ਕਮੇਟੀ ਜਿਹੜੀ ਸੁਪਰੀਮ ਕੋਰਟ ਨੇ ਕਿਹਾ ਔਰ ਇਹ ਕਹਿ ਕੇ ਬਣਾਈ ਸੀ ਕਮੇਟੀ ਕਿ ਅਸੀਂ ਟਰਸਟ ਬਿਲਡ ਕਰਨਾ ਹੈ। ਹੁਣ ਜੇ ਟਰਸਟ ਨੂੰ ਲੈ ਕੇ ਕਮੇਟੀ ਬਣੀ ਆ ਵੀ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਟਰਸਟ ਘਟਿਆ ਹੈ, ਤਾਂ ਉਹ ਕਮੇਟੀ ਨੂੰ ਇਹ ਹਦਾਇਤਾਂ ਕਰ ਦਿੱਤੀਆਂ ਗਈਆਂ ਕਿ ਬਈ ਜਿਹੜੀਆਂ ਕਿਸਾਨਾਂ ਦੀਆਂ ਤੁਰੰਤ ਮੰਗਣ ਮੰਨੀਆਂ ਜਾਣ ਵਾਲੀਆਂ ਮੰਗਾਂ ਨਹੀਂ, ਉਹਨਾਂ ਤੇ ਕਿਸਾਨ ਰਿਜੜ ਨਾ ਹੋਣ। ਇਹਦਾ ਮਤਲਬ ਛਾਣਨੀ ਲਾਉਣ ਵਾਲੀ ਗੱਲ ਤਾਂ ਪਹਿਲਾਂ ਹੀ ਕਹਿ ਦਿੱਤੀ ਗਈ। ਇਹ ਸੁਪਰੀਮ ਕੋਰਟ ਨੂੰ ਤਾਂ ਮੇਰਾ ਖਿਆਲ ਕਹਿਣ ਦੀ ਲੋੜ ਨਹੀਂ ਸੀ, ਇਹ ਤਾਂ ਸਰਕਾਰਾਂ ਕਹਿੰਦੀਆਂ ਨਾ। ਤੇ ਜਿਹੜੀ ਸਰਕਾਰ ਕਹਿ ਰਹੀ ਸੀ ਉਹ ਸੁਪਰੀਮ ਕੋਰਟ ਦੇ ਦੇ ਵੱਲੋਂ ਕਹਾਈ ਗਈ ਉਹਦੇ 'ਚ। ਤੋ ਉਹ ਜਿਹੜੀ ਕਮੇਟੀ ਬਣੀ, ਕਮੇਟੀ ਦੇ ਮੈਂਬਰ ਜਿਹਦੇ ਸਾਡੇ ਬੰਦੇ ਮਤਲਬ ਉਹਨਾਂ ਨੂੰ ਜਿਹਦੇ ਕਮੇਟੀ ਨੇ ਕਿਹਾ ਕਿ ਸਾਨੂੰ ਕਿਸਾਨਾਂ ਦੇ ਮੁੱਦਿਆਂ ਤੇ ਅਸੀਂ ਗੱਲ ਕਰਨੀ ਹੈ, ਸਾਨੂੰ ਮੁੱਦੇ ਦੱਸੋ, ਤੋ ਸਾਡੇ ਬੰਦੇ ਗਏ ਨੇ ਉਸ ਦਿਨ ਮਤਲਬ ਕਮੇਟੀ ਨੂੰ ਮੁੱਦੇ ਦੇਣ। ਤੁਸੀਂ ਵੀ ਮੇਰਾ ਖਿਆਲ ਸ਼ਾਇਦ ਉਹਦੇ ਆਏ ਹੋਵੋ ਇੱਥੇ। ਤਾਂ ਉਹਨਾਂ ਦੇ ਵਿੱਚੋਂ ਮੈਂਬਰਾਂ ਨੇ ਮੰਨੀ ਹੈ ਗੱਲ ਵੀ ਇਹ ਕੋਈ ਅਸੀਂ ਤੁਹਾਨੂੰ ਸ਼ੋਰ ਨਹੀਂ ਕਰਦੇ ਕਿ ਜਿਹੜੀ ਸਾਡੀ ਇਹ ਕਮੇਟੀ ਹੈ ਇਹਦੀਆਂ ਜਿਹੜੀਆਂ ਰਿਕਮੈਂਡੇਸ਼ਨ ਹੋਣਗੀਆਂ ਉਹ ਲਾਗੂ ਹੀ ਹੋ ਜਾਣਗੀਆਂ, ਤੇ ਜੇ ਲਾਗੂ ਹੀ ਨਹੀਂ ਹੋਣੀਆਂ ਤਾਂ ਫਿਰ ਉਹ ਕਮੇਟੀ ਦਾ ਅਰਥ ਕੀ ਬਣਦਾ ਹੈ? ਸੋ ਇਹ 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 ਜਿਹੇ ਹਾਲਾਤਾਂ ਦੇ ਵਿੱਚ ਫਿਰ ਆਪਾਂ ਅੱਗੇ ਦੇਖਿਆ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਆਈ ਹੈ ਦੋ ਹਜ਼ਾਰ ਛੇ ਦੀ, ਉਹ ਇੱਕ ਕਮਿਸ਼ਨ ਹੈ। ਦੇਖੋ, ਕਮਿਸ਼ਨ ਤੇ ਕਮੇਟੀ 'ਚ ਬਹੁਤ ਫਰਕ ਹੁੰਦਾ ਹੈ। ਇੱਕ ਕਮਿਸ਼ਨ ਦੀ ਰਿਪੋਰਟ ਤਾਂ ਲਾਗੂ ਨਹੀਂ ਹੋਈ, ਜਿਹੜੀ ਕਿ ਲਾਗੂ ਹੋਣੀ ਲਾਜ਼ਮੀ ਸੀ। ਉਹ ਵੀ ਇਹੀ ਕਾਰਨ ਹੈ ਕਿ ਸਾਡਾ ਕਿਸਾਨ ਅੱਜ ਅਨਐਜੂਕੇਟ ਹੈ। ਕਿਸਾਨਾਂ ਨੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਵਿਚਾਰੇ ਨੇ ਪੜ੍ਹੀ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਵੀ ਕੀ ਚੀਜ਼ ਹੈ, ਜਿਹਦੇ ਕਰਕੇ ਉਹ ਉਹਦੇ ਤੇ ਉਹਨਾਂ ਨੇ ਕਦੇ ਸਵਾਲ ਹੀ ਨਹੀਂ ਉਠਾਇਆ, ਤਾਂ ਉਹ ਸਾਡੀ ਲਾਗੂ ਨਹੀਂ ਹੋਈ। ਸੁਪਰੀਮ ਕੋਰਟ ਸਾਡੀ ਇੱਕ ਜਥੇਬੰਦੀ ਲੈ ਗਈ ਤਾਂ ਸੁਪਰੀਮ ਕੋਰਟ ਨੇ ਵੀ ਜਵਾਬ ਦਿੱਤਾ, ਉੱਥੋਂ ਵੀ ਸਾਡੇ ਪੱਲੇ ਮਤਲਬ ਖੈਰ ਨਹੀਂ ਪਈ। ਤਾਂ ਇਹਦਾ ਇਹਦਾ ਮਤਲਬ ਕੀ ਨਿਕਲਦਾ? ਜੇ ਐਡਾ ਵੱਡਾ ਕਮਿਸ਼ਨ ਨਹੀਂ ਸਾਡੇ ਲਈ ਲਾਗੂ ਹੋਇਆ ਤਾਂ ਫਿਰ ਕਮੇਟੀਆਂ ਚੋਂ ਕੀ ਨਿਕਲੂਗਾ ਜੀ?
ਆਖਰੀ ਸਵਾਲ ਲਵਾਂਗੇ, ਥੋੜ੍ਹਾ ਜਿਹਾ ਪੋਲੀਟੀਕਲ ਹੈਗਾ। ਤੁਸੀਂ ਵਿਰੋਧ ਕੀਤਾ ਬੀਜੇਪੀ ਦਾ ਖੁੱਲ੍ਹਮ ਖੁੱਲ੍ਹਾ, ਸਾਰੀਆਂ ਕਿਸਾਨ ਯੂਨੀਅਨ ਦੇ ਤੁਸੀਂ ਹੋਵੋ ਚਾਹੇ ਐਸਕੇਐਮ ਹੋਵੇ, ਤੁਸੀਂ ਬਾਈਕਾਟ ਕਰਨ ਦਾ ਸੱਦਾ ਦਿੱਤਾ, ਕੇਂਦਰ ਦੇ ਵਿੱਚ ਸਰਕਾਰ ਬਣੀ, ਔਰ ਹਰਿਆਣਾ ਦੇ ਵਿੱਚ ਤੁਸੀਂ ਪੂਰਨ ਬਾਈਕਾਟ ਦਾ ਸੁਨੇਹਾ ਦਿੱਤਾ ਕਿ ਪੂਰਨ ਬਾਈਕਾਟ ਹੋਵੇ, ਕਿਸਾਨ ਮਹਾਂਪੰਚਾਇਤਾਂ ਕੀਤੀਆਂ ਔਰ ਤੀਜੀ ਵਾਰ ਬੀਜੇਪੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹੀ। ਜਦੋਂ ਤੁਹਾਡਾ ਪੂਰਾ ਕਿਸਾਨ ਭਾਈਚਾਰਾ ਹਰਿਆਣਾ ਦੇ ਵਿੱਚ ਜਿਹੜਾ ਹੈਗਾ ਲਗਾਤਾਰ ਲੱਗਿਆ ਰਿਹਾ, ਬੀਜੇਪੀ ਫਿਰ ਵੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹਿੰਦੀ, ਪਰ ਤੁਹਾਡਾ ਬਾਈਕਾਟ ਕਿੱਥੇ ਸਟੈਂਡ ਕਰਦਾ ਜੀ?
ਦੇਖੋ, ਸਾਡਾ ਬਾਈਕਾਟ ਨਹੀਂ ਹੁੰਦਾ। ਮੈਂ ਫਿਰ ਇੱਕ ਬੇਨਤੀ ਕਰਾਂ, ਅਸੀਂ ਬਾਈਕਾਟ ਨਹੀਂ ਕੀਤਾ ਸੀਗਾ। ਅਸੀਂ ਕਿਹਾ ਸੀਗਾ ਲੋਕਾਂ ਨੂੰ ਵੀ ਸਵਾਲ ਪੁੱਛੋ ਇਹਨਾਂ ਤੋਂ। ਸਵਾਲ ਪੁੱਛਣ ਦਾ ਸਾਡੀ ਮੁਹਿੰਮ ਸੀਗੀ, ਬਾਈਕਾਟ ਦੀ ਸਾਡਾ ਐਲਾਨ ਹੀ ਨਹੀਂ ਸੀਗਾ। ਇੱਕ ਤਾਂ ਇਹਨੂੰ ਆਪਾਂ ਦਰੁਸਤ ਕਰੀਏ। ਦੂਜੀ ਗੱਲ ਹੈ, ਸਵਾਲ ਪੁੱਛਦੇ ਰਹੇ ਹਾਂ, ਸਵਾਲ ਪੁੱਛਦੇ ਰਹੇ ਹਾਂ ਤੇ ਇਹ ਸਵਾਲਾਂ ਤੋਂ ਭੱਜਦੇ ਵੀ ਰਹੇ ਨੇ, ਇਹ ਵੀ ਆਪਣੇ ਸਾਰਿਆਂ ਦੇ ਸਾਹਮਣੇ। ਕਈ ਥਾਵਾਂ ਤੇ ਝੜਪਾਂ ਵੀ ਹੁੰਦੀਆਂ ਰਹੀਆਂ ਨੇ ਇਹਨਾਂ ਗੱਲਾਂ ਨੂੰ ਲੈ ਕੇ।
ਬਿਲਕੁਲ।
ਹੁਣ ਉਹਦਾ ਰਿਜ਼ਲਟ ਕੀ ਹੈ? ਸਾਡੇ ਤੇ ਗੋਲੀਆਂ ਚਲਾਈਆਂ, ਸਾਨੂੰ ਬੈਰੀਕੇਡ ਪੱਥਰ ਦੇ ਕਰਕੇ ਰੋਕਿਆ, ਸਾਡਾ ਨੌਜਵਾਨ ਸ਼ਹੀਦ ਕਰਤਾ। ਅਸੀਂ ਲੋਕਾਂ ਨੇ ਜਿੱਥੋਂ ਜਿੱਥੋਂ ਤੱਕ ਉਹ ਆਵਾਜ਼ ਗਈ, ਉੱਥੋਂ ਤੱਕ ਲੋਕਾਂ ਨੇ ਉਹਦਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਿਆ। ਪਿਛਲੀ ਵਾਰੀ ਤਿੰਨ ਸੌ ਤਿੰਨ ਸੀਟਾਂ ਸੀ ਇਹਨਾਂ ਕੋਲੇ, ਔਰ ਇਸ ਵਾਰੀ ਤਿੰਨ ਸੌ ਤਿੰਨ ਦੀ ਬਜਾਏ ਇਹਨਾਂ ਕੋਲੇ ਰਹਿ ਗਈਆਂ ਦੋ ਸੌ ਚਾਲੀ। ਔਰ ਜਿਹੜੀਆਂ ਤਿੰਨ ਸੌ ਤਿੰਨ ਚੋਂ ਦੋ ਸੌ ਚਾਲੀ ਰਹੀਆਂ, ਉਹਨਾਂ ਦੇ ਵਿੱਚੋਂ ਵੀ ਇਕਹੱਤਰ ਸੀਟਾਂ ਉਹ ਨੇ ਜਿਹੜੀਆਂ ਬਿਲਕੁਲ ਪੇਂਡੂ ਖੇਤਰ ਵਾਲੀਆਂ ਨੇ। ਜੇ ਪੇਂਡੂ ਖੇਤਰ ਵਾਲੀ ਸੀਟ ਤੋਂ ਹਾਰਦੀ ਹੈ ਭਾਜਪਾ ਸਰਕਾਰ, ਤਾਂ ਇਹਦਾ ਮਤਲਬ ਇਹ ਨਿਕਲਦਾ ਕਿ ਕਿਸਾਨ ਤੇ ਮਜ਼ਦੂਰ ਦੀ ਨਾਰਾਜ਼ਗੀ ਦਾ ਖਮਿਆਜਾ ਭੁਗਤਣਾ ਪਿਆ ਔਰ ਉਹ ਉਹਨਾਂ ਨੇ ਮਤਲਬ ਭੁਗਤਿਆ ਹੈ।
ਬੀਜੇਪੀ ਲੀਡਰ ਸਿੱਧੇ ਤੌਰ ਤੇ ਸਵਾਲ ਕਰਦੇ ਨੇ, ਤੁਸੀਂ ਵੀ ਹੁਣ ਜ਼ਿਕਰ ਕੀਤਾ ਕਿ ਦੋ ਹਜ਼ਾਰ ਛੇ ਦੇ ਵਿੱਚ ਸਵਾਮੀਨਾਥਨ ਦੀ ਰਿਪੋਰਟ ਟੇਬਲ ਹੋ ਚੁੱਕੀ ਸੀ। ਛੇ ਤੋਂ ਲੈ ਕੇ ਚੌਦਾਂ ਤੱਕ ਬੀਜੇਪੀ ਕਹਿੰਦੀ ਹੈ ਕਾਂਗਰਸ ਦੀ ਗਵਰਨਮੈਂਟ ਸੀਗੀ, ਕਾਂਗਰਸ ਨੇ ਉਸ ਨੂੰ ਲਾਗੂ ਕਰਨਾ ਸੀ, ਚਲੋ ਉਹ ਨਹੀਂ ਕਰ ਪਾਈ, ਗੱਲ ਵੱਖਰੀ। ਉਹ ਕਹਿ ਨਾਲ ਇਹ ਕਹਿ ਰਹੇ ਨੇ ਕਿ ਸਿੱਧੇ ਤੌਰ ਤੇ ਕਿਸਾਨ ਜਥੇਬੰਦੀਆਂ ਕਾਂਗਰਸ ਨੂੰ ਫਾਇਦਾ ਦਿੰਦੀਆਂ ਨੇ, ਰਾਹੁਲ ਗਾਂਧੀ ਨੂੰ ਮਿਲਦੀਆਂ ਨੇ, ਰਾਹੁਲ ਗਾਂਧੀ ਤੋਂ ਦਿੱਤਾ ਗਿਆ ਏਜੰਡਾ ਜਿਹੜਾ ਹੈਗਾ ਸੈੱਟ ਕੀਤਾ ਜਾ ਰਿਹਾ ਹੈ।
ਦੇਖੋ, ਸਵਾਲ ਇਹ ਹੈ ਕਿ ਅਸੀਂ ਇੱਕ ਮੰਗਾਂ ਦੇ ਵਿੱਚ ਮੰਗ ਪਾਈ ਹੈ ਕਿ ਅੱਜ ਅੱਜ ਪੀਸੀ 'ਚ ਅਸੀਂ ਕਿਹਾ ਹੈ ਕਿ ਜੇਕਰ ਆਪੋਜੀਸ਼ਨ, ਲੀਡਰ ਆਫ ਆਪੋਜੀਸ਼ਨ ਜਿਹਨੇ ਸਾਡੇ ਨਾਲ ਕਮਿਟਮੈਂਟ ਕੀਤੀ ਆ ਕਿ ਅਸੀਂ ਐਮਐਸਪੀ ਦੀ ਗਾਰੰਟੀ ਕਾਨੂੰਨ ਲਈ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਵਾਂਗੇ, ਅਗਰ ਨਹੀਂ ਲੈ ਕੇ ਆਉਂਦੇ ਤਾਂ ਤੁਹਾਡਾ ਵੀ ਵਿਰੋਧ ਕਰਾਂਗੇ। ਫਿਰ ਕੀ ਰਹਿ ਗਿਆ ਜੀ? ਆਪੋਜੀਸ਼ਨ ਦਾ ਲੀਡਰ, ਅਸੀਂ ਉੱਥੇ ਗਏ ਹਾਂ, ਸਾਡੀ ਉੱਥੇ ਕਨਵੈਨਸ਼ਨ ਹੋਈ ਹੈ ਬਾਈ ਤਰੀਕ ਨੂੰ। ਕਨਵੈਨਸ਼ਨ ਤੇ ਸਾਡੇ ਕੋਲੇ ਮੇਰਾ ਖਿਆਲ ਹੈ ਗਿਆਰਾਂ ਜਾਂ ਬਾਰਾਂ ਵੱਖ-ਵੱਖ ਪਾਰਟੀਆਂ ਦੇ, ਕੋਈ ਇੱਕ ਦਾ ਨਹੀਂ, ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਕੋਈ ਨਾ ਕੋਈ ਐਮਪੀ ਆਇਆ ਉੱਥੇ ਕਨਸਟੀਟਿਊਸ਼ਨ ਕਲੱਬ ਦੇ ਵਿੱਚ। ਉੱਥੇ ਆ ਕੇ ਉਹਨਾਂ ਨੇ ਗੱਲ ਰੱਖੀ। ਸਾਨੂੰ ਉਹਨਾਂ ਨੇ ਕਿਹਾ ਵੀ ਤੁਹਾਨੂੰ ਅਸੀਂ ਲੀਡਰ ਆਫ ਆਪੋਜੀਸ਼ਨ ਨੂੰ ਆ ਤੁਹਾਡਾ ਮੰਗ ਪੱਤਰ ਦਵਾ ਦਈਏ। ਅਸੀਂ ਕਿਹਾ ਜੀ ਅਸੀਂ ਤਿਆਰ ਹਾਂ, ਨੋ ਪ੍ਰੋਬਲਮ। ਉਹਦੇ ਚੋਂ ਅਸੀਂ ਲੀਡਰ ਆਫ ਆਪੋਜੀਸ਼ਨ ਨੂੰ ਮੰਗ ਪੱਤਰ ਦਿੱਤਾ। ਅਸੀਂ ਰਾਹੁਲ ਗਾਂਧੀ ਨੂੰ ਮੰਗ ਪੱਤਰ ਨਹੀਂ ਦਿੱਤਾ, ਅਸੀਂ ਲੀਡਰ ਆਫ ਆਪੋਜੀਸ਼ਨ ਨੂੰ ਦਿੱਤਾ। ਜੇ ਜੇ ਅਸੀਂ ਰਾਹੁਲ ਨੂੰ ਮਿਲਣਾ ਹੁੰਦਾ ਜਾਂ ਰਾਹੁਲ ਨਾਲ ਜੁੜੇ ਹੁੰਦੇ, ਭਾਰਤ ਜੋੜੋ ਯਾਤਰਾ 'ਚ ਵੀ ਤੁਰ ਸਕਦੇ ਸੀ। ਅਗਰ ਅਸੀਂ ਉਹਨਾਂ
ਤੁਹਾਡੇ ਲੀਡਰ ਤੁਰੇ ਨਾ, ਤੁਹਾਡੇ ਲੀਡਰ ਯੋਗਿੰਦਰ ਯਾਦਵ ਅੰਦੋਲਨ ਦੇ ਵਿੱਚ ਦੇ ਕੇ ਤੁਹਾਨੂੰ ਯੂਪੀ ਦੇ ਵੱਡੇ ਟਿਕੈਤ ਸਾਹਿਬ ਉਸੇ ਯਾਤਰਾ ਦੇ ਵਿੱਚ ਦਿਸੇ।
ਨਹੀਂ ਨਹੀਂ, ਮੈਂ ਦੱਸਦਾ, ਯੋਗਿੰਦਰ ਯਾਦਵ ਜੇਕਰ ਇਹ ਨਾ ਹੁੰਦਾ ਤਾਂ ਐਸਕੇਐਮ ਟੁੱਟਦਾ ਕਿਉਂ? ਪਹਿਲਾਂ ਐਸਕੇਐਮ ਦੇ ਵਿੱਚੋਂ ਨਾਨ ਪੋਲੀਟੀਕਲ ਐਸਕੇਐਮ ਜੇ ਬਣਾਇਆ, ਬਣਿਆ ਤਾਂ ਕਿਸੇ ਕਾਰਨ ਬਣਿਆ ਨਾ। ਤੇ ਜਿਹੜਾ ਐਸਕੇਐਮ ਨਾਨ ਪੋਲੀਟੀਕਲ ਬਣਾ ਕੇ ਜਿੱਦੇ ਅਸੀਂ ਤੁਰੇ ਹਾਂ, ਇਹਨਾਂ ਦੇ ਵਿੱਚੋਂ ਤੁਸੀਂ ਮੈਨੂੰ ਦਿਖਾਓ ਵੀ ਕਿਹੜਾ ਬੰਦੇ ਨੇ ਜਾ ਕੇ ਮਤਲਬ ਰਾਹੁਲ ਗਾਂਧੀ ਨੂੰ ਚੋਣਾਂ ਆਪਣੇ ਦੇ ਵਿੱਚ ਦੌਰਾਨ ਯਾਤਰਾ ਦੇ ਵਿੱਚ ਹੱਥ ਮਿਲਾਇਆ, ਕਿਸੇ ਨੇ ਮੰਗ ਪੱਤਰ ਵੀ ਦਿੱਤਾ ਹੋਵੇ ਤਾਂ। ਹਾਂ, ਜਦੋਂ ਉਹ ਮੈਂਬਰ ਆਫ ਆਪਣਾ ਸੌਰੀ ਆਪੋਜੀਸ਼ਨ ਦਾ ਲੀਡਰ ਬਣ ਗਿਆ, ਉਹ ਉਸ ਵੇਲੇ ਉਹ ਇੱਕ ਆਪੋਜੀਸ਼ਨ ਦੇ ਲੀਡਰ ਤੱਕ ਵੀ ਗੱਲ ਪਹੁੰਚਾਉਣੀ, ਕਿਉਂਕਿ ਉਹਨੇ ਵਾਅਦਾ ਕਰਿਆ ਲੋਕਾਂ ਨਾਲ ਕਿ ਅਸੀਂ ਐਮਐਸਪੀ ਗਰੰਟੀ ਕਾਨੂੰਨ ਲੈ ਕੇ ਆਵਾਂਗੇ, ਤਾਂ ਉਹਦੇ ਮੁਤਾਬਕ ਉਹਨੂੰ ਯਾਦ ਕਰਾਉਣਾ ਬਣਦਾ ਹੈ, ਉਹਨੂੰ ਯਾਦ ਕਰਾਇਆ।
ਸ਼ਿਵਰਾਜ ਚੌਹਾਨ ਕੇਂਦਰੀ ਖੇਤੀਬਾੜੀ ਮੰਤਰੀ ਨੇ, ਉਹ ਹਰ ਮੰਗਲਵਾਰ ਕਿਸਾਨਾਂ ਦੇ ਨਾਲ ਇੱਕ ਹਫ਼ਤੇ ਦਾ ਦਿਨ ਕਿਸਾਨਾਂ ਦੇ ਲਈ ਰਾਖਵਾਂ ਰੱਖਦੇ ਨੇ। ਪੋਸੀਬਿਲਿਟੀ ਹੈ ਕਿ ਕਦੇ ਉਹਨਾਂ ਦੇ ਨਾਲ ਮੀਟਿੰਗ ਹੋਵੇਗੀ, ਮੰਗਾਂ ਨੂੰ ਲੈ ਕੇ ਹੋਵੇਗੀ, ਚਾਹੇ ਦੇਸ਼ ਪੱਧਰੀ ਕਿਸਾਨਾਂ ਦੀਆਂ ਮੰਗਾਂ ਹੋਣ ਚਾਹੇ ਸੂਬਾ ਪੱਧਰੀ ਹੋਣ?
ਚਲੋ ਜੇ ਇਸੇ ਤੇ ਹੀ ਗੱਲ ਕਰੀਏ, ਹੁਣ ਸ਼ਿਵਰਾਜ ਚੌਹਾਨ ਜੀ ਨੂੰ ਕਿਸਾਨਾਂ ਨਾਲ ਗੱਲ ਉਹ ਕਰਦਾ ਹੈ, ਪਤਾ ਨਹੀਂ ਕਿਹੜੇ ਨਾਲ ਕਰਦਾ ਹੈ। ਆਹ ਜਿਹੜੇ ਅੰਦੋਲਨ ਕਰ ਰਹੇ ਕਿਸਾਨ ਨੇ, ਇਹਨਾਂ ਨੂੰ ਤਾਂ ਅੱਜ ਤੱਕ ਸ਼ਿਵਰਾਜ ਚੌਹਾਨ ਦਾ ਸੱਦਾ ਨਹੀਂ ਆਇਆ।
ਤੁਸੀਂ ਅਪਰੋਚ ਕੀਤੀ?
ਨਹੀਂ, ਸਾਡੇ ਅਸੀਂ ਤਾਂ ਮੰਗ ਪੱਤਰ ਦਿੱਤੇ ਹੋਏ ਨੇ ਇਹਨਾਂ ਕੋਲੇ। ਸਾਡੇ ਤਾਂ ਮੰਗ ਪੱਤਰ ਮੀਟਿੰਗਾਂ ਦੇ ਵਿੱਚ ਮੰਗ ਪੱਤਰ ਗਏ ਹੋਏ ਨੇ ਇਹਨਾਂ ਕੋਲੇ।
ਜਦੋਂ ਉਹਨਾਂ ਨੇ ਕਿਹਾ ਕਿ ਹਰ ਮੰਗਲਵਾਰ ਰਾਖਵਾਂ ਹੋਵੇਗਾ, ਉਹ ਤੋਂ ਬਾਅਦ ਅਪਰੋਚ ਕੀਤੀ ਕਿ ਸਾਡੀਆਂ ਵੀ ਗੱਲ ਸੁਣ ਲਈ ਜਾਵੇ, ਪੰਜਾਬ ਬਹੁਤ ਵੱਡਾ ਖੇਤੀ ਵਾਲਾ ਖਿੱਤਾ ਹੈਗਾ, ਕੋਈ ਤੁਸੀਂ ਆਪਣੇ ਤੌਰ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਤੌਰ ਤੇ?
ਨਹੀਂ ਨਹੀਂ, ਦੇਖੋ, ਐਸਕੇਐਮ ਨਾਨ ਪੋਲੀਟੀਕਲ ਦੇ ਤੌਰ ਦੇ ਉੱਤੇ ਮੈਨੂੰ ਲੱਗਦਾ ਇਹ ਇੱਕ ਤਰ੍ਹਾਂ ਨਾਲ ਜੇ ਅਸੀਂ ਆਪਦੀ ਗੱਲ ਲੈ ਕੇ ਉਹਨਾਂ ਨੂੰ ਕਹਿੰਦੇ ਨਾ ਵੀ ਤੁਸੀਂ ਸਾਡੇ ਆਹ ਗੱਲ ਸੁਣੋ, ਤਾਂ ਮੈਨੂੰ ਲੱਗਦਾ ਸਾਡਾ ਪਹਿਲਾਂ ਦਿੱਤਾ ਹੋਇਆ ਜਿਹੜਾ ਮੰਗ ਪੱਤਰ ਆ ਉਹ ਹਲਕਾ ਪੈਂਦਾ ਹੈ, ਉਹ ਕਮਜ਼ੋਰ ਪੈਂਦਾ ਹੈ। ਅਸੀਂ ਮੰਗ ਪੱਤਰ ਦੇ ਚੁੱਕੇ ਉਹਨਾਂ ਨੂੰ, ਅਸੀਂ ਇੱਕ ਲੜਾਈ ਦੇ ਮੈਦਾਨ 'ਚ ਹਾਂ, ਅਸੀਂ ਲੜਾਈ ਲੜ ਰਹੇ ਹਾਂ।
ਨੂੰ ਰਿਵਿਊ ਕਰਨ ਲਈ ਬੋਲਿਆ?
ਹਾਂ, ਉਹ ਉਹ ਕਰ ਸਕਦੇ ਨੇ, ਉਹ ਕਰਨ ਸਰਕਾਰ ਦਾ- ਦੇਖੋ, ਹੁਣ ਤਾਂ ਸਰਕਾਰ ਦੇ ਟੇਬਲ ਤੇ ਹੈ ਨਾ ਗੱਲ। ਅਸੀਂ ਮੰਗ ਪੱਤਰ ਭੇਜਿਆ ਹੋਇਆ ਹੈ, ਹੁਣ ਤਾਂ ਸਰਕਾਰ ਅਸੀਂ ਅਸੀਂ
ਰਿਮਾਈਂਡਰ ਦਿੱਤਾ ਜਾ ਸਕਦਾ ਡੱਲੇਵਾਲ ਸਾਹਿਬ?
ਨਹੀਂ, ਰਿਮਾਈਂਡਰ ਅਸੀਂ ਭੇਜੇ ਹੋਏ ਨੇ, ਇਹ ਵੀ ਗੱਲ ਹੈ। ਰਿਮਾਈਂਡਰ ਜਦੋਂ ਅਸੀਂ ਭੇਜੇ ਆ ਨਾ, ਜਿਹੜੇ ਬੰਦੇ ਜੇ ਅਸੀਂ ਭਾਜਪਾ ਨੂੰ ਛੱਡ ਕੇ ਸਾਰੇ ਸਾਰੇ ਲੀਡਰਾਂ ਨੂੰ ਭੇਜੇ ਨੇ, ਅਸੀਂ ਉਹਨਾਂ ਲੀਡਰਾਂ ਨੂੰ ਵੀ ਰਿਮਾਈਂਡਰ ਦਿੱਤੇ ਨੇ ਜਿਹੜੇ ਅੱਜ ਭਾਜਪਾ ਦੇ ਸਹਿਯੋਗੀ ਨੇ, ਸਰਕਾਰ ਬਣਾਉਣ ਦੇ ਸਹਿਯੋਗੀ ਨੇ, ਉਹਨਾਂ ਦੇ ਲਈ ਸਾਡੇ ਰਿਮਾਈਂਡਰ ਗਏ ਹੋਏ ਨੇ। ਫਿਰ ਸਰਕਾਰ ਨੇ ਉਹਨਾਂ ਉਸ ਰਿਮਾਈਂਡਰ ਦੇ ਉੱਤੇ ਵੀ ਕੋਈ ਗੌਰ ਨਹੀਂ ਕੀਤੀ ਜੀ।
ਤਾਂ ਜਗਜੀਤ ਸਿੰਘ ਡੱਲੇਵਾਲ ਚੌਥੀ ਵਰ੍ਹੇਗੰਢ ਆ ਕਿਸਾਨੀ ਅੰਦੋਲਨ ਦੀ, ਛੱਬੀ ਨਵੰਬਰ ਨੂੰ ਮਰਨ ਵਰਤ ਸ਼ੁਰੂ ਕਰਨ ਜਾ ਰਹੇ ਨੇ ਔਰ ਮੰਗਾਂ ਨੂੰ ਲੈ ਕੇ ਸਿੱਧੇ ਤੌਰ ਤੇ ਮੰਗੀਆਂ ਨਹੀਂ, ਜਿਹੜੀਆਂ ਮੰਗਾਂ ਨੂੰ ਲੈ ਕੇ ਲੜਾਈ ਲੜੀ ਜਾ ਰਹੀ ਆ, ਉਹਨਾਂ ਮੰਗਾਂ ਤੇ ਹਾਲੇ ਬੂਰ ਨਹੀਂ ਪਿਆ। ਇਸ ਨੂੰ ਲੈ ਕੇ ਹੁਣ ਸਰਕਾਰ ਤੇ ਦਬਾਅ ਬਣਾਉਣ ਲਈ ਵੱਡੀ ਔਰ ਵੱਖਰੀ ਰਣਨੀਤੀ ਦੇ ਰਸਤੇ ਤੇ ਤੁਰੇ ਨੇ ਔਰ ਮਰਨ ਵਰਤ ਦੀ ਤਿਆਰੀ ਕਰ ਲਈ ਆ। ਛੱਬੀ ਨਵੰਬਰ ਤੋਂ ਮਰਨ ਵਰਤ ਸ਼ੁਰੂ ਹੋਵੇਗਾ ਔਰ ਇਸ ਤੋਂ ਬਾਅਦ ਨਵੇਂ ਰੂਪ ਦੇ ਵਿੱਚ ਅੰਦੋਲਨ ਨੂੰ ਲੈ ਕੇ ਜਾਣ ਦੀ ਤਿਆਰੀ ਵਿੱਢੀ ਹੈ।